ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਕਮਾਲ ਦੀ ਗੱਲ ਆ, ਪਹਿਲਾਂ ਸਾਨੂੰ ਲਾਰੇ ਲਾਉਣੇ ਹੋ ਤੁਸੀਂ ਬੀਬੀਆਂ ਨੂੰ, ਹੁਣ ਕਹਿੰਦੇ ਹੋ ਆਖੇ ਤੁਸੀਂ ਅੱਧੇ ਕਹੀ ਜਾਂਦੇ ਨੇ ਆਖੇ ਪੈਸੇ ਮੰਗੀ ਜਾਂਦੇ ਹੋ ਤੁਸੀਂ। ਲੋਕਾਂ ਨੂੰ ਹੁਣ ਸਮਝ ਆ ਗਈ ਵੀ ਗੱਪ ਉਹ ਨਹੀਂ ਸੀ ਜਿਹੜੇ ਕਹਿੰਦੇ ਸੀ ਨਾ ਝਾੜੂ ਵਾਲੇ ਤੇ ਦੂਜੀਆਂ ਪ- ਪਾਰਟੀਆਂ ਵਾਲੇ ਕਹਿੰਦੇ ਸੀ ਨਾ ਜਿਹੜੇ ਗੱਪ ਉਹ ਮਾਰਦੇ ਸੀ। ਕਿਉਂਕਿ ਇਹਨਾਂ ਦੇ ਲੀਡਰਾਂ ਨੇ ਕਰਪਸ਼ਨ ਕੀਤੀ, ਐਮਐਲਏ ਆਏ ਉਹਦੇ ਵਿੱਚ ਤੇ ਬਹੁਤ ਕੁਝ ਕੀਤਾ, ਤਾਂ ਫੇਰ ਵੀ ਉਹਨਾਂ ਨੂੰ ਕਲੀਨ ਚਿੱਟਾਂ ਦੇ ਕੇ ਉਹ ਵਿੱਚ ਫਿਰ ਰਹੇ ਨੇਗੇ ਸਾਡੇ ਤੇ। ਇਹ ਵੈਸੇ ਦਾਅਵੇ ਠੋਕਦੇ ਨੇ ਅਸੀਂ ਇਮਾਨਦਾਰ, ਅਸੀਂ ਸਾਰਾ ਕੁਝ, ਪੰਜਾਬ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ? ਪੰਜਾਬ ਦਾ ਸਾਨੂੰ ਵਿਕਾਸ ਨਹੀਂ ਦਿਖ ਰਿਹਾ ਹੈਗਾ। ਅਸੀਂ ਉਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਆਏ ਆਂਗੇ ਕਿ ਤੁਸੀਂ ਹੁਣ ਜਾਗ ਜਾਓ। ਆਪਾਂ ਨੂੰ ਜਿਹੜੀ ਖੇਤਰੀ ਪਾਰਟੀ ਹੁੰਦੀ ਹੈ ਨਾ, ਖੇਤਰੀ ਪਾਰਟੀ ਉਹੀ ਕੰਮ ਆਊਗੀ। ਦਿੱਲੀ ਵਾਲੀਆਂ ਪਾਰਟੀਆਂ ਵਿਕਾਸ, ਦਿੱਲੀ ਵਾਲੀਆਂ ਪਾਰਟੀਆਂ ਤੋਂ ਆਪਾਂ ਵਿਕਾਸ ਕਿੱਥੇ ਭਾਲਦੀਆਂ? ਉਹ ਨਹੀਂ ਕਰਦੀਆਂ ਵਿਕਾਸ। ਉਹਨਾਂ ਨੇ ਲੁੱਟ ਫੁੱਟ ਕੇ ਦਿੱਲੀ ਲੈ ਜਾਣਾ। ਚੇਅਰਮੈਨੀਆਂ ਤਾਂ ਦਿੱਲੀ ਵਾਲਿਆਂ ਨੂੰ ਕਿਉਂ? ਆਪਾਂ ਪੰਜਾਬ ਦੇ ਬੰਦੇ ਮਰ ਗਏ, ਆਪਣੇ ਪੰਜਾਬੀ ਹੈ ਨਹੀਂ ਗੇ ਆਪਣੇ ਕੋਲੇ। ਇਹ ਸਾਰਾ ਕੁਝ ਕੀ ਇਹ ਕਰ ਰੱਖਿਆ ਆਪਣੇ ਤੇ, ਕੀ ਇਹ ਜਾਲ ਪਾ ਰਹੇ ਨੇ ਤੇ ਉਹ ਕੀ ਇਹ ਅ, ਇਹਨਾਂ ਨੇ ਖੇਡ ਰਚੀ ਹੈਗੀ ਅ, ਤਰਨ ਤਾਰਨ ਇਲੈਕਸ਼ਨਾਂ ਦੇ ਵਿੱਚ, ਉੱਥੇ ਕੀ ਇਹ ਇਹ ਆਪਦੀ ਆਵਾਜ਼ ਵੀ ਆਪਾਂ ਨੂੰ ਚੁੱਕਣ ਨਹੀਂ ਦਿੰਦੇ ਹੈਗੇ। ਕੰਮ ਕਰਦੇ ਆ। ਪਹਿਲਾਂ ਜਦੋਂ ਉਹ ਡਿਪਟੀ ਸੀਐਮ ਸੀ, ਤੁਸੀਂ ਦੇਖਿਆ ਹੀ ਆ ਪੰਜਾਬ ਕਿੱਥੇ ਪਹੁੰਚਿਆ। ਇਹ ਕੋਈ ਝੂਠ ਨਹੀਂ ਹੈਗਾ, ਇਹ ਝੂਠ ਬਣਾ ਦੇਣ ਬੇਸ਼ੱਕ ਉਹ। ਮੋਟਾ ਇਹਨਾਂ ਨੂੰ ਵੜਿਆ ਲਾਂਗੇ, ਥੋੜੇ ਜਿਹੇ ਪੈਸੇ ਪਾ ਦਾਂਗੇ, ਹਜ਼ਾਰ ਹਜ਼ਾਰ ਪਾ ਦਾਂਗੇ, ਗਿਆਰਾਂ ਸੌ ਪਾ ਦਾਂਗੇ। ਕਿਉਂ ਬਈ ਮੰਗਤੇ ਆ? ਸਾਡਾ ਹੱਕ ਹੈ, ਜੇ ਕਿਹਾਗਾ ਤਾਂ ਪੂਰਾ ਕਰੋ। ਸਾਨੂੰ ਸਾਡੇ ਚਾਰ ਸਾਲਾਂ ਦਾ ਦਿਓ, ਚਾਰ ਸਾਲਾਂ ਦਾ ਇੱਕ ਸਾਲ ਦਾ ਬਾਰਾਂ ਹਜ਼ਾਰ ਬਣਦਾ ਹੈ। ਜਿਹੜੀ ਸਰਕਾਰ ਆ ਜੀ, ਉਹਨੇ ਸਾਡਾ ਬੇੜਾ ਗਰਕ ਕਰਤਾ, ਝਾੜੂ ਵਾਲੀ ਸਰਕਾਰ ਨੇ ਜੀ। ਜੇ ਅਸੀਂ ਪੜ੍ਹੇ ਲਿਖੇ ਨਹੀਂ ਹੋਵਾਂਗੇ, ਸਾਨੂੰ ਸਾਡੇ ਤੇ ਧੱਕੇ ਹੁੰਦੇ ਰਹਿਣਗੇ। ਜੇ ਸਾਡੀ ਨੌਜਵਾਨ ਪ- ਅਹ ਪ- ਪੀੜ੍ਹੀ ਹੈ ਜਿਹੜੀ ਨੌਜਵਾਨ, ਉਹ ਪੜ੍ਹੀ ਲਿਖੀ ਹੋ, ਸਾਡੇ ਤੇ ਧੱਕਾ ਕੌਣ ਕਰ ਜੂ? ਸਾਨੂੰ ਗਿਆਨ ਹੋ ਜੂ। ਦਿੱਲੀ ਵਾਲੇ ਕਦੇ ਨਹੀਂ ਚਾਹੁੰਦੇ। ਸਾਡੇ ਗੁਰੂਆਂ ਪੀਰਾਂ ਤੋਂ ਲੈ ਕੇ ਦਿੱਲੀ ਸਾਡੇ ਨਾਲ ਧੱਕਾ ਕਰਦੀ ਆ ਰਹੀ ਹੈ। ਅਸੀਂ ਸਿੱਖ, ਅਸੀਂ ਇੱਥੇ ਸਿੱਖ ਧਰਮ ਦੇ ਅ, ਬੀਬਾ ਹਰਸਿਮਰਤ ਕੌਰ ਬਾਦਲ ਜਿਹੜੀ ਪੰਜਾਬ ਦੀ ਅਸੀਂ ਸ਼ੇਰਨੀ ਧੀ ਕਿਉਂ ਕਹਿੰਦੇ ਆ? ਕਿਉਂਕਿ ਉਹ ਹੱਕਾਂ ਵਾਸਤੇ ਬੋਲਦੀ ਹੈ।
ਹੈਗੇ, ਤਾਂ ਹੀ ਅਸੀਂ ਉਹਨਾਂ ਦੇ ਫੈਨ ਆ, ਤਾਂ ਹੀ ਅਸੀਂ ਉਹਨਾਂ ਦੀ ਹਰ ਗੱਲ ਦੇ ਪਿੱਛੇ ਤੁਰਦੇ ਆ, ਕਿਉਂਕਿ ਉਹ ਸੋਚਦੇ ਨੇ ਪੰਜਾਬ ਬਾਰੇ, ਘਰ-ਬਾਰ ਛੱਡ ਕੇ ਹਮੇਸ਼ਾ ਪੰਜਾਬ ਬਾਰੇ ਸੋਚਦੇ ਨੇ। ਉਹ ਕਿਸਾਨਾਂ ਵਾਸਤੇ ਜੀ ਲੱਤ ਮਾਰ ਕੇ ਕੁਰਸੀ ਨੂੰ ਆਪਣੇ ਪੰਜਾਬ ਦੇ ਕਿਸਾਨਾਂ ਨਾਲ ਖੜੇ ਨੇਗੇ। ਕਿਹੜਾ ਹੋਰ ਲੀਡਰ ਖੜਾ ਸੀ? ਕਿਹੜੀ ਹੋਰ ਪਾਰਟੀ ਖੜੀ ਸੀ? ਦਿੱਲੀ ਵਾਲੀਆਂ ਪਾਰਟੀਆਂ ਸੀ ਨਾ, ਉਹ ਤਾਂ ਨਹੀਂ ਖੜੀਆਂ। ਇਹ ਪੰਜਾਬ ਦੀ ਪਾਰਟੀ ਸੀ, ਪੰਜਾਬ ਦਾ ਦਰਦ ਆਉਂਦਾ ਸੀ ਇਹਨਾਂ ਨੂੰ, ਇਹਨਾਂ ਨੂੰ ਦਰਦ ਸੀ ਪੰਜਾਬ ਦਾ, ਤਾਂ ਪੰਜਾਬ ਦੇ ਲੋਕਾਂ ਨਾਲ ਖੜੀ। ਅਸੀਂ ਝੂਠਾਂ ਦੀਆਂ ਪੰਡਾਂ ਨਹੀਂ ਤੁਹਾਨੂੰ ਅਸੀਂ ਫੜਾਉਣੀਆਂ, ਅਸੀਂ ਕਿਸੇ ਨੂੰ ਨਹੀਂ ਅਸੀਂ ਚੁਟਕਲੇ ਸੁਣਾ ਕੇ ਉਹਨਾਂ ਦਾ ਢਿੱਡ ਭਰਨਾ, ਅਸੀਂ ਵਿਕਾਸ ਕਰਕੇ ਦਿਖਾਵਾਂਗੇ ਪਹਿਲਾਂ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P news ਤੇ ਮੈਂ ਪਰਮਦੀਪ ਰਾਣਾ। ਜਿਲਾ ਪਰਿਸ਼ਦ ਦੀਆਂ ਚੋਣਾਂ ਨੇ ਤੇ ਹਰ ਇੱਕ ਉਮੀਦਵਾਰ ਆਪਣੀ ਦਾਅਵੇਦਾਰੀ ਪੇਸ਼ ਕਰ ਰਿਹਾ ਲੋਕਾਂ ਦੇ ਵਿਕਾਸ ਦੇ ਲਈ, ਪਿੰਡਾਂ ਦੇ ਵਿਕਾਸ ਦੇ ਲਈ, ਕਿਉਂਕਿ ਜਿਹੜੀ ਜਿਲਾ ਪਰਿਸ਼ਦ ਦੀ ਚੋਣ ਹੁੰਦੀ ਤਾਂ ਬੜੇ ਕੰਮ ਨੇ ਜਿਹੜੇ ਉਸ ਮੈਂਬਰ ਨੇ ਕਰਾਉਣੇ ਹੁੰਦੇ ਆ ਜੋ ਜਿਲਾ ਪਰਿਸ਼ਦ ਦਾ ਮੈਂਬਰ ਬਣਦਾ। ਤਾਂ ਪਿੰਡਾਂ ਦੇ ਜ਼ੋਨ ਵੰਡੇ ਗਏ ਨੇ ਤੇ ਪਿੰਡ ਦਲੇਲ ਸਿੰਘ ਵਾਲਾ ਜ਼ੋਨ ਜਿਹੜਾ ਹੈਗਾ ਹੈ, ਉਹ ਉਹਨਾਂ ਦੇ ਜਿਹੜੇ ਉਮੀਦਵਾਰ ਨੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਇਸਤਰੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਕਰਮਜੀਤ ਕੌਰ ਸਮਾਓ, ਤੇ ਉਹਨਾਂ ਤੋਂ ਜਾਣਦੇ ਆ ਕਿਉਂਕਿ ਪਹਿਲਾਂ ਵੀ ਉਹਨਾਂ ਦੀਆਂ ਐਕਟੀਵਿਟੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਬੜੀਆਂ ਵਾਇਰਲ ਹੁੰਦੀਆਂ ਨੇ, ਤਾਂ ਗੱਲਬਾਤ ਕਰਦੇ ਆ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਤੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਅ, ਮੈਡਮ, ਪਹਿਲਾ ਸਵਾਲ ਤਾਂ ਇਹ ਬਣਦਾ ਹੈ ਕਿ ਤੁਸੀਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਲਈ ਅ, ਤਤਪਰ ਤਿਆਰ ਰਹਿੰਦੇ ਹੋ, ਜਾਂ ਪਿੰਡਾਂ ਦੇ ਹੁਣ ਵਿਕਾਸ ਦੀ ਗੱਲ ਆਈ ਹੈ ਤਾਂ ਜਿਲਾ ਪਰਿਸ਼ਦ ਦੀ ਚੋਣ ਹੈ, ਤਾਂ ਕੀ ਸੋਚ ਕੇ ਮੈਦਾਨ ਦੇ ਵਿੱਚ ਉਤਰੇ ਹੋ?
ਬਸ ਇਹੀ ਸੋਚ ਕੇ ਮੈਦਾਨ ਵਿੱਚ ਉਤਰੇ ਹਾਂ ਕਿ ਜਿਹੜਾ ਵਿਕਾਸ ਆ ਉਹ ਰੁਕਿਆ ਪਿਆ ਗਾ, ਪੰਜਾਬ ਦਾ ਵਿਕਾਸ ਆ ਜਿਹੜਾ ਉਹ ਰੁਕਿਆ ਪਿਆ ਗਾ। ਦਿਲ ਨੂੰ ਬਹੁਤ ਦਰਦ ਹੁੰਦਾ ਹੈ ਕਿ ਅਸੀਂ ਬਹੁਤ ਉਮੀਦਾਂ ਨਾਲ ਜਿਹੜੇ ਲੋਕ ਨੇ ਉਹ ਇੱਕ ਸਰਕਾਰ 'ਚ ਹੁੰਦੇ ਨੇ, ਪਰ ਜਦੋਂ ਸਰਕਾਰ ਆਪਣੀਆਂ ਮਨਮਾਨੀਆਂ 'ਤੇ ਉਤਰ ਆਏ ਅਤੇ ਉਹ ਕੁਛ ਵੀ ਨਾ ਕਰੇ ਪੰਜਾਬ ਵਾਸਤੇ ਤਾਂ ਬਹੁਤ ਮਤਲਬ ਦਰਦ ਹੁੰਦਾ। ਤਾਂ ਹੁਣ ਇਹੀ ਕੋਸ਼ਿਸ਼ ਹੈ ਕਿ ਅਸੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਸਾਡੀ, ਉਹ ਬਹੁਤ ਉਹਨਾਂ ਨੇ ਪਹਿਲਾਂ ਵੀ ਤੁਸੀਂ ਦੇਖਿਆ ਹੀ ਹੋਊਗਾ ਪਹਿਲੇ ਸਮੇਂ 'ਚ ਕਿੰਨਾ ਉਹਨਾਂ ਨੇ ਵਿਕਾਸ ਕੀਤਾ ਗਾ ਪੰਜਾਬ ਦੇ ਵਿੱਚ, ਭਾਵੇਂ ਬਿਜਲੀ ਹੋਵੇ ਭਾਵੇਂ ਸੜਕਾਂ ਦਾ ਹੋਵੇ। ਜਿਵੇਂ ਤੁਸੀਂ ਦੇਖਿਆ ਹੀ ਹੈ, ਸੁਖਬੀਰ ਬਾਦਲ ਜੀ ਕਹਿੰਦੇ ਸੀ ਨਾ ਕਿ ਸੜਕਾਂ ਇਹੋ ਜਿਹੀਆਂ ਬਣਾਵਾਂਗੇ ਭਾਵੇਂ ਬੰਬ ਮਾਰ ਲਿਓ ਫੁੱਟਣੀਆਂ ਨਹੀਂ ਹੈਗੀਆਂ, ਅਤੇ ਉਹਨਾਂ ਨੇ ਉਹ ਕਰਕੇ ਦਿਖਾਇਆ। ਫੋਕੇ ਨਹੀਂ ਜਿਹੜੇ ਇਹ ਦੂਜੀਆਂ ਪਾਰਟੀਆਂ ਨੇ ਨਾ ਕਿਹਾ ਸੀਗਾ ਝੂਠ ਬੋਲਦੇ ਨੇ ਜੀ, ਗੱਪ ਮਾਰਦੇ ਨੇ ਅਕਾਲੀ, ਪਰ ਅੱਜ ਆ ਕੇ ਲੋਕਾਂ ਨੂੰ ਹੁਣ ਸਮਝ ਆ ਗਈ ਵੀ ਗੱਪ ਉਹ ਨਹੀਂ ਸੀ ਜਿਹੜੇ ਕਹਿੰਦੇ ਸੀ ਨਾ ਝਾੜੂ ਵਾਲੇ ਤੇ ਦੂਜੀਆਂ ਪ- ਪਾਰਟੀਆਂ ਵਾਲੇ ਕਹਿੰਦੇ ਸੀ ਨਾ ਜਿਹੜੇ ਗੱਪ ਉਹ ਮਾਰਦੇ ਸੀ ਜੀ। ਜਿਹੜਾ ਵਿਕਾਸ ਆ, ਤੁਸੀਂ ਦੇਖਿਆ ਹੀ ਹੈਗਾ ਵੀ ਇਹਨਾਂ ਦੇ ਲੀਡਰਾਂ ਦੇ ਵਿੱਚ ਵਿੱਚ ਹੀ ਘੁੰਮ ਰਿਹਾ ਗਾ, ਕਿਉਂਕਿ ਇਹਨਾਂ ਦੇ ਲੀਡਰਾਂ ਨੇ ਕਰਪਸ਼ਨ ਕੀਤੀ, ਐਮ ਐਲ ਏ ਆਏ ਉਹਦੇ ਵਿੱਚ ਤੇ ਬਹੁਤ ਕੁਝ ਕੀਤਾ, ਤਾਂ ਫੇਰ ਵੀ ਉਹਨਾਂ ਨੂੰ ਕਲੀਨ ਚਿੱਟਾਂ ਦੇ ਕੇ ਉਹ ਵਿੱਚ ਫਿਰ ਰਹੇ ਨੇਗੇ ਸਾਡੇ। ਤੇ ਇਹ ਵੈਸੇ ਦਾਅਵੇ ਠੋਕਦੇ ਨੇ ਅਸੀਂ ਇਮਾਨਦਾਰ, ਅਸੀਂ ਸਾਰਾ ਕੁਝ, ਪਰ ਪੰਜਾਬ ਦਾ ਵਿਕਾਸ ਕਿਉਂ ਨਹੀਂ ਹੋ ਰਿਹਾ? ਪੰਜਾਬ ਦਾ ਸਾਨੂੰ ਵਿਕਾਸ ਨਹੀਂ ਦਿਖ ਰਿਹਾ ਹੈਗਾ। ਅਸੀਂ ਉਸ ਚੀਜ਼ ਨੂੰ ਲੈ ਕੇ ਲੋਕਾਂ ਦੇ ਵਿੱਚ ਆਏ ਆਂਗੇ ਕਿ ਤੁਸੀਂ ਹੁਣ ਜਾਗ ਜੋ। ਆਪਾਂ ਨੂੰ ਜਿਹੜੀ ਖੇਤਰੀ ਪਾਰਟੀ ਹੁੰਦੀ ਹੈ ਨਾ, ਖੇਤਰੀ ਪਾਰਟੀ, ਉਹੀ ਕੰਮ ਆਊਗੀ। ਦਿੱਲੀ ਵਾਲੀਆਂ ਪਾਰਟੀਆਂ ਵਿਕਾਸ, ਦਿੱਲੀ ਵਾਲੀਆਂ ਪਾਰਟੀਆਂ ਤੋਂ ਆਪਾਂ ਵਿਕਾਸ ਕਿੱਥੇ ਭਾਲਦੀਆਂ? ਉਹ ਨਹੀਂ ਕਰਦੀਆਂ ਵਿਕਾਸ। ਉਹਨਾਂ ਨੇ ਲੁੱਟ ਫੁੱਟ ਕੇ ਦਿੱਲੀ ਲੈ ਜਾਣਾ ਚੇਅਰਮੈਨੀਆਂ ਤਾਂ ਦਿੱਲੀ ਵਾਲਿਆਂ ਨੂੰ। ਕਿਉਂ ਆਪਾਂ ਪੰਜਾਬ ਦੇ ਬੰਦੇ ਮਰ ਗਏ? ਆਪਣੇ ਪੰਜਾਬੀ ਹੈ ਨਹੀਂ ਗੇ ਆਪਣੇ ਕੋਲੇ? ਇਹ ਸਾਰਾ ਕੁਝ ਕੀ ਇਹ ਕਰ ਰੱਖਿਆ ਆਪਣੇ ਤੇ, ਕੀ ਇਹ ਜਾਲ ਪਾ ਰਹੇ ਨੇ? ਤੇ ਹੁਣ ਵੀ ਦੇਖੋ ਕੀ ਇਹ ਅ, ਇਹਨਾਂ ਨੇ ਖੇਡ ਰਚੀ ਹੈਗੀ ਅ, ਤਰਨ ਤਾਰਨ ਇਲੈਕਸ਼ਨਾਂ ਦੇ ਵਿੱਚ। ਉੱਥੇ ਕੀ ਇਹ ਇਹ ਆਪਦੀ ਆਵਾਜ਼ ਵੀ ਆਪਾਂ ਨੂੰ ਚੁੱਕਣ ਨਹੀਂ ਦਿੰਦੇ ਹੈਗੇ। ਪਰ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਸਾਡੇ ਪ੍ਰਧਾਨ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੀ ਸੋਚ ਨੂੰ, ਉਹਨਾਂ ਦੀ ਉੱਚੀ ਸੁ- ਸੁੱਚੀ ਜਿਹੜੀ ਸ਼ਖਸੀਅਤ ਆ, ਉਹਨਾਂ ਨੂੰ ਮੈਂ ਨਮਨ ਕਰਦੀ ਹਾਂ। ਉਹਨਾਂ ਨੂੰ ਅਸੀਂ ਦੇਖਦੇ ਹੋਏ ਚੱਲ ਰਹੇ ਹਾਂ ਤੇ ਉਹ ਸਾਨੂੰ ਗਾਈਡ ਵੀ ਕਰਦੇ ਨੇ ਕਿ ਜਿਹੜਾ ਪੰਜਾਬ ਆ ਉਹਨੂੰ ਬਹੁਤ ਉੱਚੀਆਂ ਰਾਹਾਂ ਤੇ ਲੈ ਕੇ ਜਾਣਾ। ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਆ। ਪਹਿਲਾਂ ਜਦੋਂ ਉਹ ਡਿਪਟੀ ਸੀਐਮ ਸੀ, ਤੁਸੀਂ ਦੇਖਿਆ ਹੀ ਆ ਪੰਜਾਬ ਕਿੱਥੇ ਪਹੁੰਚਿਆ। ਇਹ ਕੋਈ ਝੂਠ ਨਹੀਂ ਹੈਗਾ। ਇਹ ਝੂਠ ਬਣਾ ਦੇਣ ਬੇਸ਼ੱਕ, ਉਹ ਗੱਲ ਵੱਖਰੀ ਹੈਗੀ। ਲੋਕਾਂ ਨੇ ਥੋੜਾ ਜਿਹਾ ਚਿਰ ਜਿਹੜਾ ਲੋਕਾਂ ਦੇ ਦਿਮਾਗ ਤੇ ਨਾ ਜਿਹੜਾ ਪਰਦਾ ਉਹਨਾਂ ਨੇ ਥੋੜਾ ਜਿਹਾ ਚਿਰ ਪਾਇਆ ਸੀਗਾ, ਪਰ ਹੁਣ ਨਹੀਂ ਇਹ ਪਾ ਸਕਦੇ ਹੈਗੇ। ਹੁਣ ਜਾਗ ਚੁੱਕੇ ਨੇ ਲੋਕ। ਹੁਣ ਅਸੀਂ ਵਿਕਾਸ ਆ ਜਿਹੜਾ ਪੰਜਾਬ ਦਾ ਉਹ ਕਰਵਾਵਾਂਗੇ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੀ ਆ ਮੈਂ ਵੀ ਜਿਹੜੀ ਆ ਆਉਣ ਵਾਲੀ ਚੌਦਾਂ ਤਰੀਕ ਆ, ਇਸ ਦੇ ਵਿੱਚ ਦੇਖੋ ਹੁਣ ਸੰਮਤੀ ਦੀਆਂ ਚੋਣਾਂ ਨੇ, ਜਿਲਾ ਪਰਿਸ਼ਦ ਦੀਆਂ ਚੋਣਾਂ ਨੇ। ਮੈਂ ਵੀ ਮੇਰੇ ਇੱਥੇ ਦਲੇਲਵਾਲਾ ਜ਼ੋਨ ਮਾਨਸਾ ਜ਼ਿਲ੍ਹਾ ਤੋਂ ਖੜੀ ਹੋਈ ਆਂਗੀ। ਮੈਂ ਕਹਿੰਦੀ ਆਂਗੀ ਝਾੜੂ ਵਾਲਿਆਂ ਨੂੰ ਦਿਖਾ ਦਿਓ, ਬੀਬੀਆਂ ਦੇ ਦੇਖੋ ਪੈਸੇ ਵੀ ਨਹੀਂ ਇਹਨਾਂ ਨੇ ਦਿੱਤੇ, ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਕਮਾਲ ਦੀ ਗੱਲ ਆ, ਪਹਿਲਾਂ ਸਾਨੂੰ ਲਾਰੇ ਲਾਉਣੇ ਹੋ ਤੁਸੀਂ ਬੀਬੀਆਂ ਨੂੰ, ਹੁਣ ਕਹਿੰਦੇ ਹੋ ਅਖੇ ਤੁਸੀਂ ਅੱਧੇ ਕਹੀ ਜਾਂਦੇ ਨੇ ਅਖੇ ਪੈਸੇ ਮੰਗੀ ਜਾਂਦੇ ਹੋ ਤੁਸੀਂ। ਕਿਉਂ ਬਈ ਲਾਰੇ ਕਿਉਂ ਲਾਉਂਦੇ ਹੋ? ਲਾਰੇ ਕਿਉਂ ਲਾਏ? ਸਾਡੇ ਸਾਡੇ ਚਾਰ ਸਾਲਾਂ ਦੇ ਸਾਡੇ ਪੈਸੇ ਦਿਓ ਸਾਨੂੰ। ਜਿਹੜੇ ਹੁਣ ਇਹ ਸੋਚ ਰਹੇ ਨੇ ਵੀ ਆਉਣ ਵਾਲੇ ਸਮੇਂ 'ਚ ਮਾੜਾ ਜਿਹਾ ਹੁਣ ਮੂਹਰਲੀਆਂ ਜਦੋਂ ਚੋਣਾਂ ਆਉਣਗੀਆਂ ਨਾ, ਤੇ ਉਹ ਚੋਣਾਂ ਤੋਂ ਪਹਿਲਾਂ ਅਸੀਂ ਵੀ ਮਾੜਾ ਮੋਟਾ ਇਹਨਾਂ ਨੂੰ ਵੜਿਆ ਲਾਂਗੇ, ਥੋੜੇ ਜਿਹੇ ਪੈਸੇ ਪਾ ਦਾਂਗੇ, ਹਜ਼ਾਰ ਹਜ਼ਾਰ ਪਾ ਦਾਂਗੇ, ਗਿਆਰਾਂ ਸੌ ਪਾ ਦਾਂਗੇ। ਕਿਉਂ ਬਈ ਮੰਗਤੇ ਆ? ਸਾਡਾ ਹੱਕ ਹੈ, ਜੇ ਕਿਹਾਗਾ ਤਾਂ ਪੂਰਾ ਕਰੋ। ਸਾਨੂੰ ਸਾਡੇ ਚਾਰ ਸਾਲਾਂ ਦਾ ਦਿਓ। ਚਾਰ ਸਾਲਾਂ ਦਾ ਇੱਕ ਸਾਲ ਦਾ ਬਾਰਾਂ ਹਜ਼ਾਰ ਬਣਦਾ, ਅੜਤਾਲੀ ਕੁ ਹਜ਼ਾਰ ਬਣਿਆ ਚਾਰ ਸਾਢੇ ਚਾਰ ਸਾਲ ਦਾ ਜੀ। ਹਾਂਜੀ, ਫਿਰ ਉਹ ਇਹਨਾਂ ਨੂੰ ਦੇਣਾ ਚਾਹੀਦਾ ਇਕੱਠਾ ਪੈਸਾ।
ਅੱਛਾ, ਜੇ ਜੇ ਮੈਡਮ ਗੱਲ ਕਰੀਏ ਹੁਣ ਤੁਸੀਂ ਤੁਹਾਡੇ ਜ਼ੋਨ ਦੇ ਜਿਹੜੇ ਪਿੰਡ ਨੇ, ਤੁਸੀਂ ਜਾਂਦੇ ਹੋ ਉਹਨਾਂ ਦੇ ਵਿੱਚ ਵਿਚਰ ਰਹੇ ਹੋ ਲੋਕਾਂ ਦੇ ਵਿੱਚ, ਮੁੱਖ ਮੰਗ ਕੀ ਰੱਖਦੇ ਆ?
ਮੁੱਖ ਮੰਗ ਇਹੀ ਰੱਖਦੇ ਆ ਜੀ, ਕਹਿੰਦੇ ਦੇਖੋ ਸਾਨੂੰ ਹਰ ਬੰਦਾ ਇਹੀ ਕਹਿੰਦਾ ਵੀ ਅਸੀਂ ਤੁਹਾਡੇ ਨਾਲ ਆ। ਜਿਹੜੀ ਸਰਕਾਰ ਆ ਜੀ, ਉਹਨੇ ਸਾਡਾ ਬੇੜਾ ਗਰਕ ਕਰਤਾ, ਝਾੜੂ ਵਾਲੀ ਸਰਕਾਰ ਨੇ, ਤੇ ਉਦੋਂ ਪਹਿਲਾਂ ਕਾਂਗਰਸ ਸੀਗੀ, ਬੇੜਾ ਗਰਕ ਕਰਤਾ। ਕਿਵੇਂ ਕਰਤਾ ਜੀ? ਸਿੱਖਿਆ ਤਾਂ ਜਿਹੜੀ ਸਿੱਖਿਆ ਮਤਲਬ ਜਿਹੜੀ ਸਕੂਲਾਂ ਦੀ ਜਿਹੜੀ ਦੁਰਦਸ਼ਾ ਹੋਈ ਆ, ਜਿਹੜੀ ਉਹ ਚੀਜ਼ਾਂ 'ਤੇ ਖਿਲਵਾੜ ਹੋਇਆ, ਜਿਹੜਾ ਟੀਚਰਾਂ ਨੂੰ ਕੁੱਟਾ ਕੁਛ ਮਤਲਬ ਘੜੀਸਾਂ ਉਹਨਾਂ ਨੂੰ ਵਿਚਾਰਿਆਂ ਨੂੰ ਸੜਕਾਂ 'ਤੇ ਪਾ ਰਹੇ ਨੇ ਇਹ, ਕੋਈ ਟੰਕੀਆਂ 'ਤੇ ਚੜ੍ਹ ਰਿਹਾ, ਕੋਈ ਕੁਛ ਕਰ ਰਿਹਾ, ਧਰਨਿਆਂ 'ਤੇ ਬੈਠ ਰਿਹਾ, ਕੋਈ ਕਿਸਾਨ ਨੇਗੇ ਉਹ ਸਾਰਾ ਦਿਨ ਸੜਕਾਂ 'ਤੇ ਬਹਿੰਦੇ ਨੇ। ਪਿੱਛੇ ਦੇਖੋ ਤੁਸੀਂ ਕਿੰਨੀ ਇਹ ਜ਼ਮੀਨ ਹੜੱਪ ਕਰਨ ਨੂੰ ਫਿਰਦੇ ਸੀਗੇ, ਕਿੰਨਾ ਉਹਦੇ ਵਿੱਚੋਂ ਇਹ ਕੁਛ ਕਰਨ ਨੂੰ ਫਿਰਦੇ ਸੀਗੇ। ਪਰ ਇਹ ਜਦੋਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਕਿਸਾਨਾਂ ਦੇ ਨਾਲ ਖੜੀ, ਕਿਸਾਨ ਸਾਰੇ ਪੰਜਾਬ ਦੇ ਲੋਕ ਉੱਠੇ, ਤਾਂ ਇਹ ਇਹਨਾਂ ਨੇ ਪਿੱਛੇ ਲੈ ਕਦਮ ਆਪਣਾ ਚੱਕਿਆ। ਨਹੀਂ ਇਹ ਇਹ ਬਰਬਾਦ ਕਰਨ ਤੇ ਆਪਾਂ ਨੂੰ ਤੁਲੇ ਹੋਏ ਨੇਗੇ। ਤੇ ਹੋਰ ਮਤਲਬ ਜਿਹੜਾ ਲੋਕ ਮੁੱਖ ਮੰਗ ਰੱਖ ਰਹੇ ਨੇਗੇ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੇ ਬੱਚਿਆਂ ਦੇ ਸਕੂਲ ਇਹਨਾਂ ਨੇ ਬਣਾਏ ਸੀ, ਦੇਖੋ ਬਾਦਲ ਸਾਹਿਬ ਨੇ ਬਣਾਏ ਸੀਗੇ ਮੈਰੀਟੋਰੀਅਸ ਆਦਰਸ਼ ਸਕੂਲ, ਕਿੱਡਾ ਉਹਨਾਂ ਦਾ ਦਿਮਾਗ ਸੀ ਵੀ ਪਹਿਲਾਂ ਸਾਡੇ ਬੱਚੇ, ਪਹਿਲਾਂ ਸਾਡੀ ਨੌਜਵਾਨ ਪੀੜ੍ਹੀ ਪੜ੍ਹੀ ਲਿਖੀ ਹੋਣੀ ਚਾਹੀਦੀ ਆ।
ਬਿਲਕੁਲ। ਇਹ ਇਹ ਜ਼ਰੂਰੀ ਵੀ ਹੈ।
ਇਹ ਜ਼ਰੂਰੀ ਹੈ ਜੀ, ਜੇ ਅਸੀਂ ਪੜ੍ਹੇ ਲਿਖੇ ਨਹੀਂ ਹੋਵਾਂਗੇ ਸਾਨੂੰ ਸਾਡੇ ਤੇ ਧੱਕੇ ਹੁੰਦੇ ਰਹਿਣਗੇ। ਜੇ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਨੌਜਵਾਨ, ਉਹ ਪੜ੍ਹੀ ਲਿਖੀ ਹੋਊ, ਸਾਡੇ ਤੇ ਧੱਕਾ ਕੌਣ ਕਰ ਜੂ, ਸਾਨੂੰ ਗਿਆਨ ਹੋ ਜੂ। ਦਿੱਲੀ ਵਾਲੇ ਕਦੇ ਨਹੀਂ ਚਾਹੁੰਦੇ, ਦਿੱਲੀ ਵਾਲੇ ਪੰਜਾਬ ਦਾ ਹਮੇਸ਼ਾ ਸਾਡੇ ਗੁਰੂਆਂ ਪੀਰਾਂ ਤੋਂ ਲੈ ਕੇ ਦਿੱਲੀ ਸਾਡੇ ਨਾਲ ਧੱਕਾ ਕਰਦੀ ਆ ਰਹੀ ਹੈ। ਅਸੀਂ ਸਿੱਖ, ਅਸੀਂ ਇੱਥੇ ਸਿੱਖ ਧਰਮ ਦੇ ਜਿਹੜੇ ਵਸ ਹੈਗੇ ਆਂਗੇ, ਤੇ ਫਿਰ ਬਾਕੀ ਸਾਡਾ ਪੰਜਾਬ ਆ ਜਿਹੜਾ, ਭਾਵੇਂ ਇੱਥੇ ਸਾਰੀਆਂ ਜਾਤੀਆਂ ਵੱਸਦੀਆਂ ਨੇਗੀਆਂ ਹਨਾ, ਹਿੰਦੂ, ਸਿੱਖ, ਮੁਸਲਮਾਨ ਸਾਰੇ ਇਕਜੁੱਟ ਹੋ ਕੇ ਰਹਿੰਦੇ ਨੇਗੇ, ਤੇ ਉਹ ਪਰ ਫੇਰ ਵੀ ਦੇਖਦੇ ਨਹੀਂ ਹੈਗੇ, ਉਹ ਆ ਕੇ ਦਿੱਲੀ ਸਾਡੇ ਨਾਲ ਧੱਕਾ ਕਰ ਜਾਂਦੀ ਆ। ਅਸੀਂ ਡਟ ਕੇ ਖੜੇ ਰਹਿੰਦੇ ਆ ਤੇ ਡਟ ਕੇ ਖੜਦੇ ਆ, ਜਦੋਂ ਇਕੱਠੇ ਹੋ ਕੇ ਖੜਦੇ ਆ, ਮਿਲ ਕੇ ਕੋਈ ਅਸੀਂ ਆਪਣਾ ਧਰਨਾ ਵਗੈਰਾ ਦਿੰਦੇ ਆ ਨਾ, ਫੇਰ ਉਹ ਡਰਦੀ ਆ ਦਿੱਲੀ। ਨਹੀਂ ਸਾਨੂੰ ਮਾਰਨ ਨੂੰ ਹਮੇਸ਼ਾ, ਰੋਲਣ ਨੂੰ ਹਮੇਸ਼ਾ ਦਿੱਲੀ ਤਿਆਰ ਬਰ ਤਿਆਰ ਰਹਿੰਦੀ ਆ। ਖੇਤਰੀ ਪਾਰਟੀ ਹੀ ਕੰਮ ਆਉਂਦੀ ਆ ਜੀ, ਉਹ ਆਪਣੀ ਲੋਕਾਂ ਦੀ ਪਾਰਟੀ ਆ। ਤੁਸੀਂ ਦੇਖਿਆ ਹੀ ਹੋਣਾਗਾ ਜਦੋਂ ਮੋਦੀ ਨੇ ਕਿਸਾਨਾਂ ਦੇ ਉੱਤੇ ਦੇਖੋ ਕਿਵੇਂ ਉਹਨਾਂ ਨੇ ਜ਼ੁਲਮ ਕੀਤਾ ਸੀ, ਕਿਵੇਂ ਉਹਨਾਂ ਨੇ ਆਪਣੇ ਬਿੱਲ ਲੈ ਕੇ ਆਂਦੇ ਸੀਗੇ, ਤੇ ਫਿਰ ਉਦੋਂ ਕੌਣ ਕੰਮ ਆਇਆ ਜੀ? ਉਦੋਂ ਬੀਬਾ ਹਰਸਿਮਰਤ ਕੌਰ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਜਿਹੜੀ ਪੰਜਾਬ ਦੀ ਅਸੀਂ ਸ਼ੇਰਨੀ ਧੀ ਕਿਉਂ ਕਹਿੰਦੇ ਆ, ਕਿਉਂਕਿ ਉਹ ਹੱਕਾਂ ਵਾਸਤੇ ਬੋਲਦੀ ਹੈ। ਮੈਂ ਲੀਡਰ ਬਹੁਤ ਪਾਰਟੀਆਂ 'ਚ ਦੇਖੀਆਂ ਨੇ ਬੀਬੀ ਬੀਬੀਆਂ, ਪਰ ਬੀਬਾ ਹਰਸਿਮਰਤ ਕੌਰ ਬਾਦਲ ਵਰਗੇ ਮੈਂ ਕਦ ਲੀਡਰ ਦੇਖਣੇ ਹੀ ਨਹੀਂ ਹੈਗੇ।
ਤਾਂ ਹੀ ਅਸੀਂ ਉਹਨਾਂ ਦੇ ਫੈਨ ਆ, ਤਾਂ ਹੀ ਅਸੀਂ ਉਹਨਾਂ ਦੀ ਹਰ ਗੱਲ ਦੇ ਪਿੱਛੇ ਤੁਰਦੇ ਆ, ਕਿਉਂਕਿ ਉਹ ਸੋਚਦੇ ਨੇ ਪੰਜਾਬ ਬਾਰੇ, ਘਰ-ਬਾਰ ਛੱਡ ਕੇ ਹਮੇਸ਼ਾ ਪੰਜਾਬ ਬਾਰੇ ਸੋਚਦੇ ਨੇ। ਉਹ ਕਿਸਾਨਾਂ ਵਾਸਤੇ ਜੀ ਲੱਤ ਮਾਰ ਕੇ ਕੁਰਸੀ ਨੂੰ ਆਪਣੇ ਪੰਜਾਬ ਦੇ ਕਿਸਾਨਾਂ ਨਾਲ ਖੜੇ ਨੇਗੇ। ਕਿਹੜਾ ਹੋਰ ਲੀਡਰ ਖੜਾ ਸੀ? ਕਿਹੜੀ ਹੋਰ ਪਾਰਟੀ ਖੜੀ ਸੀ? ਦਿੱਲੀ ਵਾਲੀਆਂ ਪਾਰਟੀਆਂ ਸੀ ਨਾ, ਉਹ ਤਾਂ ਨਹੀਂ ਖੜੀਆਂ। ਇਹ ਪੰਜਾਬ ਦੀ ਪਾਰਟੀ ਸੀ, ਪੰਜਾਬ ਦਾ ਦਰਦ ਆਉਂਦਾ ਸੀ ਇਹਨਾਂ ਨੂੰ, ਇਹਨਾਂ ਨੂੰ ਦਰਦ ਸੀ ਪੰਜਾਬ ਦਾ, ਤਾਂ ਪੰਜਾਬ ਦੇ ਲੋਕਾਂ ਨਾਲ ਖੜੀ। ਪੰਜਾਬ ਦੇ ਲੋਕ ਦੇਖੋ, ਸਾਡੇ ਪੰਜਾਬ ਦੇ ਲੋਕ ਨੇ, ਜੇ ਮਾੜੀਆਂ ਮੋਟੀਆਂ ਕੋਈ ਗਲਤੀਆਂ ਹੋਈਆਂ ਨੇ, ਸਾਡੇ ਪ੍ਰਧਾਨ ਸਾਹਿਬ ਨੇ ਗੁਰੂ ਹਰਿਮੰਦਰ ਸਾਹਿਬ ਜਾ ਕੇ, ਗੁਰੂ ਦੇ ਦਰ ਜਾ ਕੇ ਆਪਣੀ ਗਲਤੀ ਜੇ ਕਿਸੇ ਨੇ ਵੀ ਕੀਤੀ ਆ, ਕਹਿੰਦੇ ਵੀ ਠੀਕ ਆ, ਜਿਹੜੇ ਤੁਸੀਂ ਕਹਿੰਦੇ ਹੋ ਕਿਸੇ ਮਰਜ਼ੀ ਨੇ ਗਲਤੀਆਂ ਕੀਤੀਆਂ ਨੇ, ਆਪਣੀ ਝੋਲੀ ਪਾਈਆਂ ਨੇ।
ਮੈਡਮ, ਜੇ ਆਪਾਂ ਜ਼ੋਨ ਦੀ ਗੱਲ ਕਰਦੇ ਹਾਂ ਤਾਂ ਹੁਣ ਕੀ ਪ੍ਰੋਜੈਕਟ ਧਿਆਨ ਦੇ ਵਿੱਚ ਨੇ ਤੇ ਮੁਕਾਬਲਾ ਸਮਝਦੇ ਹੋ ਕਿਸੇ ਨਾਲ?
ਦੇਖੋ ਜੀ, ਮੁਕਾਬਲਾ ਤਾਂ ਸਾਡਾ ਆਪਣੇ ਆਪ ਨਾਲ ਹੀ ਹੁੰਦਾ ਹੈਗਾ, ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਆ ਸੱਚੀ ਸੱਚੀ ਅਸੀਂ ਦਿਲ ਤੋਂ ਚਾਹੁੰਦੇ ਹਾਂ ਪੰਜਾਬ ਨੂੰ ਉੱਚੀਆਂ ਲੀਹਾਂ ਤੇ ਲੈ ਕੇ ਜਾਈਏ। ਅਸੀਂ ਕੋਈ ਰਾਜ ਕਰਨ ਨਹੀਂ ਆਉਂਦੀ, ਸਾਡੀ ਪਾਰਟੀ ਕੋਈ ਰਾਜ ਕਰਨ ਨਹੀਂ ਆਉਂਦੀ, ਸਾਡੀ ਪਾਰਟੀ ਸੇਵਾ ਕਰਨ ਆਉਂਦੀ ਆ। ਅਸੀਂ ਸੇਵਾ ਕਰਨੀ ਚਾਹੁੰਦੇ ਆਂਗੇ ਤੇ ਅਸੀਂ ਵੱਧ ਤੋਂ ਵੱਧ, ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ ਸਾਰੇ ਪੰਜਾਬ ਦੇ ਵਿੱਚ, ਹੁਣ ਆਪਾਂ ਝਾੜੂ ਦੀ ਆਪਾਂ ਨੂੰ ਕੋਈ ਲੋੜ ਨਹੀਂ। ਝਾੜੂ ਦੀ ਦੇਖੋ, ਝਾੜੂ ਨੇ ਆਪਣੇ ਨਾਲ ਵਾਅਦਾ ਕਰਕੇ ਆਪਣੇ ਨਾਲ ਮੁੱਕਰੇ ਨੇ, ਬਹੁਤ ਵੱਡੇ ਵੱਡੇ ਵਾਅਦੇ, ਪਰ ਨਿਕਲਿਆ ਕੁਝ ਵੀ ਨਹੀਂ ਹੈਗਾ। ਮੈਂ ਤਾਂ ਦੇਖੋ ਇਹ ਵੀ ਸੁਣਦੀ ਹਾਂ, ਮੈਨੂੰ ਨਹੀਂ ਪਤਾ ਸੱਚ ਆ ਝੂਠਾ, ਸੀਐਮ ਸਾਹਿਬ ਦੇ ਦੋਸਤ ਹੀ ਬੋਲੇ ਸੀ, ਕਹਿੰਦੇ ਅਠਾਈ ਅਠਾਈ ਸੌ ਕਿੱਲੇ ਬਣਾ ਗਏ ਆਸਟ੍ਰੇਲੀਆ 'ਚ। ਉਹ ਚੀਜ਼ਾਂ ਦੀ ਇਹਨਾਂ ਨੂੰ ਮਤਲਬ ਆਪਣੀ ਦੇਣੀ ਚਾਹੀਦੀ ਹੈਗੀ, ਸਫਾਈ ਦੇਣੀ ਚਾਹੀਦੀ ਹੈ ਲੋਕਾਂ ਦੇ ਵਿੱਚ। ਤੇ ਬਾਕੀ ਹੋਰ ਬਹੁਤ ਕੁਛ ਹੈਗਾ ਪੰਜਾਬ ਵਾਸਤੇ ਕਰਨ ਵਾਸਤੇ। ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਸੇਵਾ ਕੇਂਦਰ ਬਣਾਏ ਸੀ, ਸੁਵਿਧਾ ਕੇਂਦਰ ਬਣਾਏ ਸੀ ਆ ਸਾਰੇ ਜਿੰਨੇ ਵੀ ਹੈ ਨਾ, ਉਹ ਇਹਨਾਂ ਨੇ ਕੀ ਕੀਤਾ ਗਾ? ਦੇਖੋ, ਬੰਦ ਕਰਕੇ ਕਿਸੇ ਤੇ ਮੁਹੱਲਾ ਕਲੀਨਿਕ ਬਣਾਤਾ, ਪਰ ਕੁਛ ਚੱਲਦਾ ਕੁਛ ਵੀ ਨਹੀਂ। ਇਹ ਚੀਜ਼ਾਂ ਕਰਨ ਦੀ ਕੀ ਲੋੜ ਸੀ ਜੀ ਇੰਨਾ ਪੈਸਾ ਬਰਬਾਦ ਕਰਨ ਦੀ? ਫਿਰ ਉਹਨਾਂ ਤੇ ਕੁਛ ਵੀ ਨਹੀਂ, ਕੋਈ ਬਿਲਡਿੰਗ ਨਹੀਂ ਪਾਉਣੀ ਇਹਨਾਂ ਨੇ, ਇਹਨਾਂ ਨੇ ਸਿਰਫ ਉਹਨਾਂ ਤੇ ਰੰਗ ਰੋਗਣ ਕਰ ਦਿੰਦੇ ਨੇ। ਇਹ ਚੀਜ਼ਾਂ ਨਹੀਂ ਚਾਹੀਦੀਆਂ, ਸਾਨੂੰ ਵਿਕਾਸ ਚਾਹੀਦਾ। ਜਿਹੜਾ ਬੰਦਾ ਕਵੇ ਸੁਖਬੀਰ ਬਾਦਲ ਵਰਗਾ ਲੀਡਰ ਚਾਹੀਦਾ ਸਾਨੂੰ, ਸ਼੍ਰੋਮਣੀ ਅਕਾਲੀ ਦਲ ਚਾਹੀਦੀ ਹੈਗੀ ਹੁਣ। ਤੇ ਜਿਹੜਾ ਉਹ ਕਹਿੰਦੇ ਨੇ ਉਹ ਕਰਦੇ ਨੇਗੇ, ਸਾਨੂੰ ਉਹੀ ਚਾਹੀਦੇ ਨੇ। ਬਸ ਮੈਂ ਬੇਨਤੀ ਕਰਦੀ ਹਾਂ ਪੂਰੀ ਜ਼ਿਆਦਾ, ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੋਵਾਂਗੇ ਜੇ ਤੁਸੀਂ ਆਪਣੇ ਪੰਜਾਬ ਨੂੰ ਬਚਾਉਣ ਵਿੱਚ, ਆਪਣੇ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਵਿੱਚ ਸਾਡਾ ਸਾਥ ਦੇਵੋਗੇ।
ਚੌਦਾਂ ਤਰੀਕ ਲਈ ਕੀ ਅਪੀਲ ਕਰੋਗੇ ਵੋਟਰਾਂ ਨੂੰ?
ਮੈਂ ਚੌਦਾਂ ਤਰੀਕ ਜਿਹੜੀ ਆ ਰਹੀ ਆ, ਉਹਦੇ ਜਿਲਾ ਪਰਿਸ਼ਦ ਤੇ ਸੰਮਤੀ ਦੀਆਂ ਚੋਣਾਂ ਨੇਗੀਆਂ। ਵੱਧ ਤੋਂ ਵੱਧ ਇਹੀ ਅਪੀਲ ਕਰਦੀ ਹਾਂ ਵੀ ਸਾਰੇ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਟ ਕੇ ਖੜੇ ਨੇ। ਇਹ ਜਿਹੜਾ ਧੱਕਾ ਕਰ ਰਹੇ ਨੇ, ਉਸ ਦੇ ਵਿਰੁੱਧ ਡਟ ਕੇ ਖੜੇ ਨੇ। ਤੁਸੀਂ ਦੇਖ ਰਹੇ ਹੋ, ਸੋਸ਼ਲ ਮੀਡੀਆ ਸਾਰਿਆਂ ਦੇ ਕੋਲੇ ਆ, ਉਸ ਦੇ ਉੱਪਰ ਦੇਖ ਰਹੇ ਹੋ ਕਿੰਨਾ ਧੱਕਾ ਕਰ ਰਹੇ ਨੇ। ਧੱਕਾ ਕਿਉਂ ਕਰ ਰਹੇ ਨੇ? ਹੁਣ ਉਹਨਾਂ ਨੂੰ ਹਾਰ ਦਿਖਦੀ ਆ ਆਪਦੀ, ਹੁਣ ਉਹਨਾਂ ਨੂੰ ਹਾਰ ਦਿਖਦੀ ਆ, ਉਹਨਾਂ ਨੂੰ ਪਤਾ ਲੱਗਿਆ ਵੀ ਲੋਕ ਜਾਗ ਪ- ਚੁੱਕੇ ਨੇਗੇ। ਤਾਂ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ, ਤੱਕੜੀ ਨੂੰ ਵੱਧ ਤੋਂ ਵੱਧ ਵੋਟ ਪਵਾਓ। ਬਸ ਤੱਕੜੀ ਨੂੰ ਵੱਧ ਤੋਂ ਵੱਧ ਵੋਟ ਪਵਾਵਾਂਗੇ ਤਾਂ ਆਪਾਂ ਆਉਣ ਵਾਲੇ ਸਮੇਂ 'ਚ ਕੁਛ ਕਰ ਸਕਦੇ ਹਾਂ। ਝੂਠ ਵਾਅਦੇ ਅਸੀਂ ਨਹੀਂ ਕਰਨੇ, ਅਸੀਂ ਝੂਠਾਂ ਦੀਆਂ ਪੰਡਾਂ ਨਹੀਂ ਤੁਹਾਨੂੰ ਅਸੀਂ ਫੜਾਉਣੀਆਂ, ਅਸੀਂ ਕਿਸੇ ਨੂੰ ਅ, ਨਹੀਂ ਅਸੀਂ ਚੁਟਕਲੇ ਸੁਣਾ ਕੇ ਉਹਨਾਂ ਦਾ ਢਿੱਡ ਭਰਨਾ। ਅਸੀਂ ਵਿਕਾਸ ਕਰਕੇ ਦਿਖਾਵਾਂਗੇ। ਪਹਿਲਾਂ ਆਪਣੀ ਪਾਰਟੀ ਨੇ ਵਿਕਾਸ ਕੀਤਾ ਹੈ, ਹੋਰ ਕਿਸੇ ਪਾਰਟੀ ਨੇ ਕਦੇ ਕੁਝ ਨਹੀਂ ਕੀਤਾ। ਤਾਂ ਉਹ ਚੀਜ਼ ਅਸੀਂ ਵਾਅਦਾ ਕਰਦੇ ਹਾਂ, ਸਾਡੇ ਪ੍ਰਧਾਨ ਸਾਹਿਬ ਵੱਲੋਂ ਵੀ, ਉਹਨਾਂ ਵੱਲੋਂ ਵੀ ਵਾਅਦਾ, ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਵਾਅਦਾ, ਸਾਡੇ ਹਲਕਾ ਇੰਚਾਰਜ ਪ੍ਰੇਮ ਕੁਮਾਰ ਅਰੋੜਾ ਉਹਨਾਂ ਵੱਲੋਂ ਵੀ ਇਹੀ ਕਿਹਾ ਜਾਂਦਾ ਵੀ ਵਾਅਦਾ ਕਰੋ ਲੋਕਾਂ ਨਾਲ ਉਹੀ ਜਿਹੜਾ ਪੁਗਾ ਦਈਏ। ਤੇ ਬਸ ਅਸੀਂ ਉਹੀ ਵਾਅਦਾ ਕਰਾਂਗੇ ਵੀ ਅਸੀਂ ਪੰਜਾਬ ਨੂੰ ਕਦੇ ਡੁੱਬਣ ਨਹੀਂ ਦੇਵਾਂਗੇ, ਅੱਗੇ ਹੀ ਅੱਗੇ ਲੈ ਕੇ ਜਾਵਾਂਗੇ, ਕੋਈ ਇਹਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਸਾਡੇ ਲੀਡਰ ਹਮੇਸ਼ਾ ਤਤਪਰ ਰਹਿਣਗੇ ਜੀ। ਪੰਜਾਬ ਦਾ ਸਾਥ ਦਿਓ, ਤੱਕੜੀ ਤੇ ਵੋਟਾਂ ਪਾ ਕੇ ਤੱਕੜੀ ਨੂੰ ਕਾਮਯਾਬ ਕਰੋ।
ਤਾਂ ਤੁਸੀਂ ਵੀ ਸੁਣਿਆ ਇਸ ਬੁਲੰਦ ਆਵਾਜ਼ ਦੇ ਜ਼ਰੀਏ, ਕਿਉਂਕਿ ਇਸਤਰੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ ਕਰਮਜੀਤ ਕੌਰ ਸਮਾਓ, ਤੇ ਅਕਸਰ ਹੀ ਜਿਹੜੀਆਂ ਐਕਟੀਵਿਟੀਆਂ ਨੇ ਉਹ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖੀਆਂ ਹੋਣੀਆਂ, ਪਰ ਇਸ ਬੁਲੰਦ ਆਵਾਜ਼ ਦੇ ਨਾਲ ਇੱਕ ਚੀਜ਼ ਸਾਫ਼ ਕਰ ਦਿੱਤੀ ਕਿ ਲੋਕ ਇਸ ਵਾਰ ਇਨਸਾਫ ਦਿਲਾਉਣਗੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਨਸਾਫ ਮਿਲੇਗਾ ਤੇ ਪੰਜਾਬ ਦੇ ਵਿਕਾਸ ਦੇ ਲਈ ਇਸ ਵਾਰ ਚੋਣ ਹੋਣੀ ਹੈ। ਤਾਂ ਹੁਣ ਚੌਦਾਂ ਦਸੰਬਰ ਨੂੰ ਦੇਖਣਾ ਹੋਵੇਗਾ ਵੀ ਕਿਹੜੀ ਪਾਰਟੀ ਨੂੰ ਵੱਧ ਫਤਵਾ ਦਿੰਦੇ ਨੇ ਇਸ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦੇ ਵਿੱਚ ਪਿੰਡ ਵਾਸੀ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, F O P news, Mansa.